ਹੈਲੋ ਗਾਇਜ਼, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਦਾਲ ਸਬਜ਼ੀ 'ਚ ਪਾਉਣ ਵਾਸਤੇ ਗਰਮ ਮਸਾਲਾ। ਇਹ ਦੇਖੋ, ਜੀਰਾ, ਕਾਲੀ ਮਿਰਚ, ਧਨੀਆ, ਲਾਚੀਆਂ, ਲੌਂਗ, ਸਾਰਾ ਕੁਝ ਪਾ ਕੇ ਅਸੀਂ ਘਰ ਦਾ ਮਸਾਲਾ ਖੁਦ ਬਣਾਈਦਾ, ਫਿਰ ਦਾਲ ਸਬਜ਼ੀ 'ਚ ਪਾਈਦਾ। ਬਾਜ਼ਾਰ ਦਾ ਮਸਾਲਾ ਸਾਨੂੰ ਪਸੰਦ ਨਹੀਂ ਤੇ ਨਾ ਬੱਚੇ ਪਸੰਦ ਕਰਦੇ ਨੇ। ਇਸ ਕਰਕੇ ਤੁਸੀਂ ਵੀ ਇਸ ਤਰ੍ਹਾਂ ਮਸਾਲਾ ਬਣਾਇਆ ਕਰੋ ਤੇ ਦਾਲਾਂ ਸਬਜ਼ੀਆਂ 'ਚ ਪਾਇਆ ਕਰੋ। ਸਵਾਦਿਸ਼ਟ ਔਰ ਟੇਸਟੀ ਸਮੈਲ ਆਉਂਦੀ ਹੈ ਵਿੱਚੋਂ ਬਹੁਤ ਵਧੀਆ ਖਾਣੇ 'ਚੋਂ, ਤੇ ਬੱਚਿਆਂ ਦਾ ਆਪਣੇ ਆਪ ਦਿਲ ਕਰਦਾ ਖਾਣਾ ਖਾਣ ਵਾਸਤੇ। ਫਿਰ ਤੁਹਾਨੂੰ ਹੁਣੇ ਮਸਾਲਾ ਪੀਸ ਕੇ ਤੇ ਆਓ ਹੁਣ ਤੁਹਾਨੂੰ ਦਿਖਾਈਏ, ਸਾਡਾ ਮਸਾਲਾ ਬਣ ਕੇ ਤਿਆਰ ਹੋ ਗਿਆ ਜੀ। ਉਹ ਵੇਖੋ ਕਿੱਡਾ ਸ਼ਾਨਦਾਰ ਮਸਾਲਾ ਬਣਿਆ ਸਾਡਾ। ਦੇਖੋ ਗਰਮ ਮਸਾਲਾ ਚੜਨ ਲੱਗ ਗਿਆ ਮਸਾਲਾ। ਹੁਣ ਆਪਾਂ ਡੱਬੇ ਵਿੱਚ ਪਾ ਕੇ ਬੰਦ ਕਰਕੇ ਰੱਖ ਲੈਣਾ। ਲਾਚੀਆਂ ਦੀ ਸਮੈਲ ਚੜਨ ਲੱਗ ਗਈ। ਦੇਖੋ ਕਿੱਡਾ ਸ਼ਾਨਦਾਰ ਮਸਾਲਾ ਬਣ ਗਿਆ। ਤੁਸੀਂ ਵੀ ਬਣਾਉਣਾ, ਟਰਾਈ ਕਰਨਾ।